ਗਰਮੀ ਦੇ ਵਿੱਚ ਤੁਸੀਂ ਸ਼ਰਾਬ ਪੀਣ ਦੇ ਸ਼ੌਕੀਨ ਲੋਕਾਂ ਦੇ ਮੂੰਹੋਂ ਸੁਣੋਗੇ ਕਿ ਹੁਣ ਬੀਅਰ ਪੀਣ ਦਾ ਮੌਸਮ ਆ ਗਿਆ ਹੈ। ਪਰ ਕੀ ਕਦੇ ਤੁਹਾਡੇ ਮਨ ਦੇ ਵਿੱਚ ਇਹ ਸਵਾਲ ਆਇਆ ਹੈ ਕਿ ਸ਼ਰਾਬ ਪੀਣ ਦੇ ਸ਼ੌਕੀਨ ਲੋਕ ਗਰਮੀਆਂ ਦੇ ਵਿੱਚ ਬੀਅਰ ਅਤੇ ਠੰਡ ਵਿੱਚ ਰਮ ਕਿਉਂ ਪੀਂਦੇ ਨੇ? ਅੱਜ ਅਸੀਂ ਤੁਹਾਨੂੰ ਇਸ ਦਾ ਜਵਾਬ ਦੇਵਾਂਗੇ। ਠੰਡੀਆਂ ਥਾਵਾਂ ਤੇ ਰਮ ਦੀ ਸਭ ਤੋਂ ਵੱਧ ਮੰਗ ਹੁੰਦੀ ਹੈ, ਕਿਉਂਕਿ ਸ਼ਰਾਬ ਪੀਣ ਵਾਲੇ ਲੋਕ ਕਹਿੰਦੇ ਨੇ ਕਿ ਰਮ ਪੀਣ ਨਾਲ ਸਰੀਰ ਗਰਮ ਹੁੰਦਾ ਹੈ, ਕਿਉਂਕਿ ਰਮ ਬਣਾਉਣ ਲਈ ਗੁੜ ਦੀ ਵਰਤੋਂ ਕੀਤੀ ਜਾਂਦੀ ਹੈ। ਡਾਰਕ ਰਮ ਤਿਆਰ ਕਰਦੇ ਸਮੇਂ ਇਸ ਵਿੱਚ ਗੁੜ ਪਾ ਕੇ ਇਸ ਨੂੰ ਵੱਖਰੇ ਤੌਰ ਤੇ ਪ੍ਰੋਸੈਸ ਕੀਤਾ ਜਾਂਦਾ ਹੈ, ਤਾਂ ਜੋ ਇਸ ਦਾ ਰੰਗ ਗੂੜਾ ਹੋਵੇ ਅਤੇ ਸਵਾਦ ਵਧੀਆ ਹੋਵੇ। ਇਸ ਕਰਕੇ ਡਾਰਕ ਰਮ ਵਿੱਚ ਜ਼ਿਆਦਾ ਕੈਲੋਰੀ ਹੁੰਦੀ ਹੈ, ਜਿਸ ਕਾਰਨ ਇਹ ਸਰੀਰ ਵਿੱਚ ਗਰਮੀ ਪੈਦਾ ਕਰਦੀ ਹੈ। ਇਸੇ ਕਰਕੇ ਲੋਕ ਸਰਦੀਆਂ ਦੇ ਵਿੱਚ ਰਮ ਪੀਣਾ ਪਸੰਦ ਕਰਦੇ ਨੇ। ਹੁਣ ਦੂਸਰਾ ਸਵਾਲ ਇਹ ਹੈ ਕਿ ਲੋਕ ਗਰਮੀਆਂ ਵਿੱਚ ਠੰਡੀ ਬੀਅਰ ਕਿਉਂ ਪੀਣਾ ਪਸੰਦ ਕਰਦੇ ਨੇ? ਭਾਵੇਂ ਬੀਅਰ ਗਰਮ ਆਉਂਦੀ ਹੈ, ਇਸ ਨੂੰ ਫ੍ਰੀਜ਼ਰ ਜਾਂ ਬਰਫ਼ ਦੀ ਮਦਦ ਨਾਲ ਠੰਡਾ ਕੀਤਾ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਬੀਅਰ ਵਿੱਚ ਮੌਜੂਦ ਈਥਾਨੌਲ ਦੇ ਅਣੂ ਵੱਖ-ਵੱਖ ਤਾਪਮਾਨਾਂ ਦੇ ਵੱਖਰੇ-ਵੱਖਰੇ ਢੰਗ ਨਾਲ ਵਿਵਹਾਰ ਕਰਦੇ ਨੇ। ਜਦੋਂ ਬੀਅਰ ਬਹੁਤ ਠੰਡੀ ਹੁੰਦੀ ਹੈ ਤਾਂ ਈਥਾਨੌਲ ਦੇ ਅਣੂ ਬੀਅਰ ਦਾ ਸਵਾਦ ਹੋਰ ਵੀ ਵਧੀਆ ਬਣਾਉਂਦੇ ਨੇ। ਇਹੀ ਕਾਰਨ ਹੈ ਕਿ ਲੋਕ ਹਮੇਸ਼ਾ ਠੰਡੀ ਬੀਅਰ ਪੀਣਾ ਗਰਮੀਆਂ ਦੇ ਵਿੱਚ ਪਸੰਦ ਕਰਦੇ ਨੇ।